ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ ਦਿੰਦਾ ਬਰੇ 2023 ਚੇਤੋਗੇ ਦੋ ਨੱਕੇ ਹੋਇਆ ਤੇ ਅਸੀਂ ਇੱਕ ਨੱਕੇ ਦਾ ਹਾਲ ਵੇਖਣ ਲਿਆ ਨਾ ਜਦੋਂ ਤਿੰਨ ਨੱਕੇ ਇਕੱਠੇ ਹੁੰਦੇ ਉੱਥੇ ਜਾ ਕੇ ਵੇਖਣ ਲਈ ਪੀਸ਼ਨ ਬਣੀ ਆ ਉੱਥੇ ਤੇ ਬਿਲਕੁਲ ਕੁਝ ਨਹੀਂ ਰੱਭਣੇ ਸਾਡੇ ਜਿੱਥੇ ਘਰਾਂ ਦੇ ਸਾਹਮਣੇ ਬੈਠੇ ਆ ਅਸੀਂ ਇੰਨਾ ਕੁ ਮਾੜਾ ਹਾਲ ਹੈ ਪਈ ਅਸੀਂ ਸੰਤ 3 ਸਾਲ ਹੋ ਗਿਆ ਰੋਂਦਿਆਂ ਨੂੰ ਅੱਜ ਤੱਕ ਗੱਲ ਵਕਰੀ ਆ ਬਸ ਸਾਡਾ ਰੋਣਾ ਕਿੱਥੇ ਨਹੀਂ ਕੋਈ ਨਹੀਂ ਵੜ ਦਿੱਤੇ ਪੱਠੜ ਡੰਗਰ ਦਾ ਕੀ ਹਾਲ ਹੈ ਮੈਂ ਕਿ ਪੱਠਿਆਂ ਨਾਲ ਨਾ ਮੈਂ ਕੱਲ ਨਾ ਸਾਡੇ ਪਲੇ ਚ ਪਤਾ ਲੱਗਾ ਥੋੜੇ ਬਤੇ ਆ ਗਏ ਮੇਰਾ ਟਰੈਕਟਰ ਲੈ ਕੇ ਘਰੋਂ ਨਿਕਲਿਆ ਵਾ ਨਾਲ ਮੇਰਾ ਬੇਟਾ ਨਾਲ ਮੇਰੀ ਘਰ ਦੀ ਹੈ ਬਈ ਚਲੋ ਸਰ ਜੀ ਚੱਲਨੇ ਪਾਣੀ ਜਿਆਦਾ ਸਾਡਾ ਖਾਲੀ ਟਰੈਕਟਰ ਫਸ ਗਿਆ ਨਹੀਂ ਤੁਰਦਾ ਹਾਰ ਕੇ ਮੁੜ ਕੇ ਤੇ ਸੱਜਣ ਨੂੰ ਫੋਨ ਕੀਤਾ ਔਰ ਟਰੈਕਟਰ ਲੈ ਕੇ ਤੇ ਖਾਲੀ ਟਰੈਕਟਰ ਨੇ ਬਾਕੇ ਖਿੱਚਿਆ ਇਹੋ ਜੀ ਪੋਜੀਸ਼ਨ ਸਾਡੀ ਆ ਸਾਡੇ ਡੰਗਰਾਂ ਦਾ ਬਹੁਤ ਜ਼ਗਾ ਮਾੜਾ ਹਾਲ ਆ। ਨਾ ਕਿਦਾਂ ਪਰ ਕੋਈ ਦੇ ਰਸਤੇ ਜਨਾਬ ਤੁਹਾਡੇ ਅੱਖਾਂ ਦੇ ਵਿੱਚ ਇੱਥੇ ਤੁਸੀਂ ਤਾਂ ਥੋੜਾ ਜਿਹਾ ਲੰਘਿਆ ਨਾ ਕਿ ਤਾਂ ਥੋੜਾ ਜਿਹਾ ਲੰਘ ਕੇ ਵੇਖੋ ਸਾਡੇ ਬੱਚੇ ਸਕੂਲ ਨਹੀਂ ਜਾਂਦੇ। 2 ਮਹੀਨੇ ਅਸੀਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਸਾਡੇ 6:30 ਵਜੇ ਸਾਡੇ ਪਿੰਡ ਦੇ ਵਿੱਚ ਸਨ 2023 ਦੇ ਵਿੱਚ ਚਾਰ ਬੱਸਾਂ ਆਉਂਦੀਆਂ ਸੀ ਜਿਹੜੀਆਂ ਸਾਡੇ ਨਿੱਕੇ ਨਿੱਕੇ ਬੱਚੇ ਲੈ ਕੇ ਜਾਂਦੀਆਂ ਅਸੀਂ ਸੁੱਤੇ ਹੁੰਨੇ ਤੇ ਬੱਸਾਂ ਆਉਂਦੀਆਂ ਤੇ ਬੱਚੇ ਘਰ ਦੀਆਂ ਤਿਆਰ ਕਰਕੇ ਭੇਜ ਦਿੰਦੀਆਂ ਸੀ। ਉਹ ਸਾਨੂੰ 1.5 ਸਾਲ ਪੌਣੇ 2 ਸਾਲ ਹੋ ਗਏ ਬੱਸਾਂ ਵਿਖੇ ਨੂੰ। ਅਸੀਂ ਖੁਦ ਆਪਣੇ ਮੋੜਸਾਂ ਤੇ ਵੀ ਨਹੀਂ ਜਾਣ ਲਾ ਰਹਾ ਜਿੱਦਾਂ ਵੀ ਹੋਸਦਾ ਔਖੇ ਸੋਖੇ ਆ ਵੇਖੋ ਮੈਂ ਤੁਹਾਡੇ ਕੋਲ ਇੰਨਾ ਕਿ ਥਾਈ ਲੰਘਿਆ ਹੋਇਆ ਤੇ ਮੇਰਾ ਆ ਹਾਲਵਾ ਤੇ ਸਾਡੇ ਬੱਚੇ ਜਿਹੜਾ ਸਕੂਲ ਜਾਂਦਾ ਵਰਦੀਆਂ ਲਿਬੜ ਜਾਂਦੀਆਂ ਬੂਰ ਲਿਬੜ ਜਾਂਦੇ ਕੋਈ ਡੇਕ ਵੀ ਨਹੀਂ ਚਿਹਰੇ ਰੁੰਦੇ ਆਂ ਦੇਖ ਰਾਨ ਠੀਕ ਡੇਢ ਸਾਲ ਤੋਂ ਸਾਡੇ ਬੱਚੇ ਘਰ ਬਿਠੇ ਉਹਨਾਂ ਨੇ ਕੀ ਬੰਨਣਾ ਠੀਕ ਕਿਹੜੀ ਕੀ ਕਿਹੜੀ ਪੋਜੀਸ਼ਨ ਤੇ ਉਹ ਪਹੁੰਚਣਗੇ ਉਹਨਾਂ ਤੋਂ ਕੀ ਆਸ ਰੱਖਾਂਗੇ ਆ ਜਾ ਕੇ ਬੱਚੇ ਹੀ ਨੀਆਂ ਹੁੰਦੀਆਂ ਵਾਂ ਨਿੱਕੇ ਬੱਚੇ ਜਿਹੜੇ ਕੱਲ ਨੂੰ ਦੇਸ਼ ਦਾ ਭੇਖਣਾ ਸੰਭਾਲਣਾ ਵਾ ਪਰ ਜਿਹੜੇ ਬੱਚੇ ਸਾਡੇ ਹੁਣੇ ਰੋਲੰਦੇ ਆ 4 4 5 5 ਸਾਲ ਦੇ 10 ਦੇ 15 ਸਾਲ ਦੇ ਸਾਰੇ ਬੱਚੇ ਸਾਡੇ ਘਰ ਬੈਠੇ ਆ ਕੋਈ ਰਸਤਾਨੀ ਨਾ ਕੋ ਸੁਣਵਾਈ ਸਾਡੀ ਤੁਸੀਂ ਸਾਡੇ ਥੋੜਾ ਜਿਹਾ ਅੱਗੇ ਹੋ ਕੋ ਇੱਥੇ ਸਾਹਮਣੇ ਕ੍ਰੈਸ਼ਰ ਆ ਦੋ ਉਹਨਾਂ ਕ੍ਰੈਸ਼ਰਾਂ ਤੇ ਇੰਨਾ ਕਿ ਗੰਦ ਪਾਹੜਿਆ ਨਾ ਆ ਲੈਣਾ ਲੀਆਂ ਕ੍ਰੈਸ਼ਰਾਂ ਨੇ ਬਾਹਲੀਆਂ ਵਾ ਉਹਨਾਂ ਕੋ ਰੇਤ ਵਾਲੋਂ ਕੋ ਬਜਰੀ ਆ ਯਾਰ ਜੋ ਲੰਗਦੇ ਆ ਤੇ ਉਹਦੇ ਵਿੱਚ ਰੇਤ ਬਜਰੀ ਤੇ ਪਾ ਸਕਦੇ ਆ ਹਰ ਸਿੰਘ ਸਾਹਿਬ ਦਾ ਸਰਪੰਚ ਤਹਿਲ ਸਿੰਘ ਚੇਚੀਆਂ ਜੀ ਇਹ ਹਾਲਾਤ ਇਥੋਂ ਦੇ ਹਾਲਾਤ ਮਹਾਰਾਜ ਜੀ ਇੰਨੇ ਇੱਕ ਮੜੇ ਆ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਸਾਰਾ ਦਿਨ ਦੱਸਦੇ ਰਹੀਏ ਤੇ ਤੁਸੀਂ ਸੁਣ ਨਹੀਂ ਸਕਦੇ ਬਹੁਤ ਆਦ ਇੱਕ ਗੰਦ ਜੜਾ ਹੈ ਨਾ ਉਹ ਕਰੈਸਰਾਂ ਨੇ ਪਾਇਆ ਆ ਆਪਣੀ ਮਰਜ਼ੀ ਨਾਲ ਪੁੱਟੀ ਜਾਂਦੇ ਨੇ ਕਿਸੇ ਦੀ ਮੰਦੇ ਨਹੀਂ ਆ ਇੰਨੀ ਕ ਹਾਲਾਤ ਮਾੜੀ ਆ ਕਿ ਕੋਈ ਬੰਦਾ ਸ਼ਰਕ ਥਾਣੀ ਨੰਗ ਨਹੀਂ ਸਕਦਾ ਇਹ ਸਾਲ ਪੱਕੀ ਸ਼ਰਕ ਹੁੰਦੀ ਸੀ ਜਦੋਂ ਦੀ ਇਹ ਸਰਕਾਰ ਨੇ ਮਿੱਟੀ ਪਾਈ ਹੈ ਸਾਲ 1.5 ਸਾਲ ਹੋ ਚਲੇ ਮਿੱਟੀ ਪਾਈ ਨੂੰ ਪੱਕੀ ਸ਼ਰਕ ਨੂੰ ਕੱਚੀ ਕਰਕੇ ਇੰਨਾ ਕਿ ਸਾਨੂੰ ਮੁਸ਼ਕਲ ਆ ਕਿ ਅਸੀਂ ਮਕੇਰੀਆਂ ਨੂੰ ਨਹੀਂ ਜਾ ਸਕਦੇ ਉਹ ਛਾਲਿਆਂ ਥਾਣੀ ਜਾਂਦੇ ਆ ਇਨਾਂ ਨੂੰ ਹੁਣ ਮੜਾ ਜਾ ਉਹ ਦਿਨ ਪ੍ਰਧਾਨ ਸਾਹਿਬ ਆਏ ਸੀ ਤੇ ਉਹਨਾਂ ਨੂੰ ਮੜਾ ਜਾ ਪਤਾ ਲੱਗਾ ਸੀ ਉਹ ਥੋੜੇ ਇੱਕ ਦਿਨ ਪਹਿਲਾਂ ਇਹਨਾਂ ਨੇ ਕੀਤਾ ਉਹਦਾ ਘਾਟਣ ਕਰਤਾ ਸਮਝੇਰ ਸਿੰਘ ਨੇ ਨਾ ਪੱਕੀ ਸੜਕ ਦੇ ਮੇਨ ਸੜਕ ਤੇ ਖਲੋਕੇ ਤੇ ਘਾਟਣ ਕਰਕੇ ਤੇ ਘਰੋਂ ਚਲੇ ਗਏ ਹੁਣ ਉਹ 1 ਕਿਲੋਮੀਟਰ ਨਹੀਂ ਬਣੀ ਮਹੀਨੇ ਦੇ ਵਿੱਚ ਦੋ ਮਹੀਨਿਆਂ ਵਿੱਚ ਇਹਨਾਂ ਨੂੰ ਚਾਹੀਦਾ ਸੀ ਆ ਜਿਹੜਾ ਇਲਾਕਾ ਆ ਦਲੇਰਪੁਰ ਖੇੜਾ ਐਸ ਚੇਚੀਆਂ ਵਾਲੇ ਬੰਨਿਆਂ ਤੋਂ ਸ਼ੁਰੂ ਕਰਨਾ ਚਾਹੀਦਾ ਸੀ ਕਿ ਜਿਹੜੇ ਬੱਚੇ ਇੰਨੇ ਪੜ ਨਹੀਂ ਸਕਦੇ ਕਿਸ ਸਕੂਲੇ ਜਾ ਨਹੀਂ ਸਕਦੇ ਇਥੋਂ ਕਿ ਤੱਕ ਮਾੜੀ ਹਾਲਾਤ ਹੈ ਦਲੇਰਪੁਰ ਖੇੜੇ ਦੀ ਤੇ ਆਪਾਂ ਨੇ ਖਾਣ ਜੋਗੇ ਦਾਣੇ ਨਹੀਂ ਪਿਆ ਸਕਦੇ ਮੋਟਰਸਾਈਕਲ ਤੇ ਜਾ ਕੇ ਤੇ ਜੇ 10 ਕਿਲੋ ਲੈਣਗੇ ਤੇ ਚਾਰ ਜੀ ਆਣ ਉਹ ਤੇ ਦੂਜੇ ਦਿਨ ਮੁੱਕ ਜਾਂਦੇ ਨੇ ਤੇ ਕਿੰਨੀ ਕਵਾਰੀ ਗਾਰੇ ਦੇ ਵਿੱਚੋਂ ਨੰਕੇ ਜਾਣਗੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਪ੍ਰਸ਼ਾਸਨ ਕੋਈ ਨਹੀਂ ਜੀ ਜਦੋਂ ਸਾਡੇ ਪ੍ਰਧਾਨ ਸਾਹਿਬ ਆਏ ਸੀ ਬਗੇਲ ਜੀ ਉਸ ਦਿਨ ਸਮਝੇ ਸੀ ਇਹਨੂੰ ਕਿਤੇ ਪਤਾ ਲੱਗਾ ਤਾਂ ਉਹ ਚਾਰਕ ਬੰਦੇ ਲਾ ਕੇ ਆਏ ਇਹਨੂੰ ਦੇਖ ਗਿਆ ਉਸ ਤੋਂ ਬਾਅਦ ਫਿਰ ਨਹੀਂ ਆਇਆ ਕੋਈ ਪਿੰਡ ਵਾਸੀ ਨਹੀਂ ਕੋਈ ਦੱਸਿਆ ਨਹੀਂ ਕਿ ਇਹਨੂੰ ਕੋਈ ਨਹੀਂ ਚਾਰਕ ਉਹੀ ਉਹਦੇ ਜਿਹੜੇ ਝਾੜੂ ਵਾਲਿਆਂ ਦੇ ਪੰਜ ਸੱਤ ਬੰਦੇ ਹਨ ਉਹੀ ਉਹਦੇ ਨਾਲ ਹੀ ਉਸ ਤੋਂ ਬਾਅਦ ਕੋਈ ਫੈਸ਼ਨ ਕੋਈ ਡੀਸੀ ਨਹੀਂ ਕੋਈ ਡੀਐਸ ਵੀ ਕੋਈ ਕੋਈ ਬੰਦਾ ਇੱਥੇ ਆਇਆ ਹੀ ਨਹੀਂ ਉਹਦੇ ਕੋਲ ਬਿਆਨ ਨਹੀਂ ਆਏ ਉਹਦਾ ਬਿਆਨ ਵੀ ਕਿਸੇ ਨਹੀਂ ਆਇਆ ਉਹਦੇ ਸਾਡੇ ਪ੍ਰਧਾਨ ਜੀ ਨੇ ਉਹਨਾਂ ਦੇ ਬਿਆਨ ਵੇਖ ਕੇ ਵੀਡੀਓ ਦੇ ਵਿੱਚ ਵੇਖ ਕੇ ਤੇ ਤਾਂ ਉਹਨੂੰ ਕਿਤੇ ਆਏ ਵੀ ਚੱਲ ਮੈਂ ਫੇਰਾ ਮਾਰਾਂ ਆ ਇੰਨੀ ਹਾਲਾਤ ਮਾੜੀ ਐ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਨਾਲ ਸਾਰੇ ਮੰਡਲ ਦੇ ਅਧਿਕਾਰੀ ਸਭ ਇੱਥੇ ਪਹੁੰਚੇ ਨੇ ਅਸੀਂ ਸਭ ਲੋਕਾਂ ਨੇ ਇੱਥੇ ਜੋ ਦੇਖੇ ਹਾਲਾਤ ਇਹ ਤੇ ਵੱਧ ਤੋਂ ਵੱਧਰ ਹੁੰਦੇ ਜਾ ਰਹੇ ਨੇ ਔਰ ਮੈਂ ਹੁਣੇ ਡੀਸੀ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੂੰ ਵੀ ਮੈਂ ਇਹ ਕਿਹਾ ਕਿ ਜਿੱਦਾਂ ਦਾ ਸਾਨੂੰ ਵੈਦਰ ਦੀ ਫੋਰਕਾਸਟ ਮਿਲੀ ਹੈ ਹਿਮਾਚਲ ਹਾਲੇ ਵੀ ਅਗਲੇ 7 ਦਿਨ ਬਹੁਤ ਰੈਡ ਅਲਰਟ ਦਿੱਤਾ ਗਿਆ ਹੈ ਔਰ ਬਹੁਤ بارش ਹੋ ਦੇ ਜਿਹੜੇ ਆਸਾਰ ਨੇ ਔਰ ਉਥੋਂ ਜਿਹੜਾ ਇਨਾ ਪਾਣੀ ਆਣਾ ਹੈ ਜੇ ਇਮੀਡੀਏਟਲੀ ਇਹਨੂੰ ਨਹੀਂ ਬੰਦ ਕੀਤਾ ਗਿਆ ਹੈ ਲਗਾ ਆਈ ਥਿੰਕ ਤਿੰਨ ਜਗ੍ਹਾ ਬ੍ਰੀਚ ਹੋਇਆ ਹੈ ਤੇ ਲੇਟੈਸਟ ਹੋਇਆ ਹੈ 2023 ਦੇ ਜਿਹੜੇ ਹੋਏ ਉਹਨਾਂ ਚ ਵੀ ਪੁਰਾਣੀ ਗਵਰਨਮੈਂਟ ਨੇ ਕੁਝ ਕੰਮ ਨਹੀਂ ਕੀਤਾ ਜੋ ਦੱਸਿਆ ਗਿਆ ਹੈ ਔਰ ਤੁਸੀਂ ਇਹ ਦੇਖੋ ਕਿ 23 ਦਾ ਅਗਰ ਕੋਈ ਬ੍ਰੀਚ ਹੋਈ ਹੈ ਔਰ ਇਸ ਤਰੀਕੇ ਨਾਲ ਪਿੰਡਾਂ 'ਤੇ ਮਾਰ ਕਰਦਾ ਹੈ ਪਾਣੀ ਫਸਲਾਂ ਤਬਾਹ ਹੋ ਜਾਂਦੀਆਂ ਹੈ ਆਰੇ ਤੁਸੀਂ ਦੇ ਤੇ ਦੇ ਦੌਰਾਨ ਜਿਹੜਾ ਸਾਰਾ ਏਰੀਆ ਖਰਾਬ ਹੋ ਜਾਂਦਾ ਹੈ ਤੇ ਮੈਂ ਮੈਨੂੰ ਲੱਗਦਾ ਹੈ ਕਿ ਜਿਹੜੀ ਸਾਰੀ ਐਡਮਿਨਿਸਟ੍ਰੇਸ਼ਨ ਹੈ ਉਹ ਵੀ ਸੁੱਤੀ ਹੋਈ ਹੈ ਔਰ ਸਾਨੂੰ ਇਹ ਉੱਠਣਾ ਪਏਗਾ ਔਰ ਸਾਰੀ ਭਾਜਪਾ ਨੂੰ ਮੈਂ ਤੇ ਕਹਿੰਦਾ ਕਿ ਸੜਕਾਂ ਤੇ ਆਓ ਇਹ ਸਾਰਾ ਜਿਹੜੀ ਗਲ ਰੋਕਣ ਵਾਸਤੇ ਪੂਰੇ ਜ਼ੋਰ ਨਾਲ ਇੱਥੇ ਕੋਈ ਐਜੀਟੇਸ਼ਨ ਖੜੀ ਕਰਨੀ ਚਾਹੀਦੀ ਹੈ ਔਰ ਇੱਕ ਬਹੁਤ बड़ा ਨੁਕਸਾਨ ਪਾਣੀ ਦਾ ਨੁਕਸਾਨ ਤਾਂ ਜਾਂ ਪਾਣੀ ਦੀ ਮਾਰਤੇ ਅੱਜ ਕੱਲ ਉਤਰਾਖੰਡ ਤੇ ਹਿਮਾਚਲ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ ਲੇਕਿਨ ਜਿੱਥੇ ਕਿੱਤਾ ਜਾ ਸਕਦਾ ਹੈ ਬਚਾ ਉੱਥੇ ਅਗਰ ਐਡਮਿਨਿਸਟ੍ਰੇਸ਼ਨ ਦੀ ਲਾਪਰਵਾਹੀ ਨਾਲ ਗਵਰਨਮੈਂਟ ਦੀ ਲਾਪਰਵਾਹੀ ਨਾਲ ਇਸ ਤਰੀਕੇ ਦੇ ਹਾਲਾਤ ਬਣੇ ਨੇ ਤੇ ਬਹੁਤ ਅਫਸੋਸਨਕ ਗੱਲ ਹੈ ਭਾਜਪਾ ਪਾਰਟੀ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਹਮੇਸ਼ਾ ਸੜਕਾਂ ਤੇ ਉਤਰਦੇ ਰਹੇ ਤੇ ਮੈਂ ਆਪਣੀ ਸਾਰੀ ਟੀਮ ਨੂੰ ਇਹੀ ਅੱਜ ਕਹਿ ਕੇ ਜਾ ਰਿਹਾ ਕਿ ਇਸ ਤੇ ਪੂਰੀ ਜ਼ੋਰ ਦੀ ਲੜਾਈ ਲੜੋ ਔਰ ਇਹ ਬਹੁਤ بڑا ਕੰਮ ਨਹੀਂ ਹੈ ਮੰਤੇ ਲੱਗਦਾ ਕਿ ਸਰਕਾਰ ਨੂੰ ਯਾ ਐਡਮਿਨਿਸਟ੍ਰੇਸ਼ਨ ਨੂੰ ਪਹਿਲੀ ਇਹ ਧਿਆਨ ਰੱਖਣਾ ਚਾਹੀਦਾ ਸੀ ਅਗਰ ਇੰਨੇ ਛੋਟੇ ਛੋਟੇ ਬ੍ਰੀਚ ਨੇ ਤੇ ਇਮੀਡੀਏਟਲੀ ਇਹਨਾਂ ਨੂੰ ਫਿਲ ਕਰਦੇ ਤੇ ਸ਼ਾਇਦ ਬਹੁਤ بڑا ਬਚਾਅ ਹੋ ਜਾਂਦਾ। ਪਰ ਮੈਂ ਹੁਣ ਦੇਖ ਰਿਹਾ ਸੀ ਕਿ ਲਗਾਤਾਰ ਪਾਣੀ ਅੰਦਰ ਜਾ ਰਿਹਾ ਹੈ। ਔਰ ਅਗਰ ਬਾਰਿਸ਼ ਉੱਤੇ ਜ਼ਿਆਦਾ ਜ਼ੋਰ ਦੀ ਹੋ ਗਈ ਤੇ ਸ਼ਾਇਦ ਪਿੰਡਾਂ 'ਚ ਵੀ ਸਾਰਿਆਂ 'ਚ ਭਰ ਜਾਣਾ। ਸੋ ਐਸਾ ਨੁਕਸਾਨ ਅਗਰ ਹੁੰਦੇ ਸਾਹਮਣੇ ਦੇਖ ਰਹੇ ਹੈ ਔਰ ਗਵਰਨਮੈਂਟ ਨਹੀਂ ਜਾਗ ਰਹੀ। ਐਡਮਿਨਿਸਟ੍ਰੇਸ਼ਨ ਸੁੱਤੀ ਹੋਈ ਹੈ ਤੇ ਵਾ ਅਸੀਂ ਸਮਝ ਸਕਦੇ ਹਾਂ ਕਿ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਉਹ ਕਿਸ ਤਰੀਕੇ ਦਾ ਪ੍ਰਸ਼ਾਸਨ ਇਥੇ ਕਰ ਰਹੀ ਹੈ ਕਿਸ ਤਰੀਕੇ ਦਾ ਦੇਖਰੇਖ ਕਰ ਰਹੀ ਹੈ ਵੈਸੇ ਇਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ ਲੇਕਿਨ ਇਸ ਤਰ੍ਹਾਂ ਦੀ ਲਾਪਰਵਾਹੀ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਉਹਨਾਂ ਦੀ ਫਸਲਾਂ ਨਾਲ ਉਹਨਾਂ ਦੀ ਕਮਾਈ ਨਾਲ ਖਿਲਵਾੜ ਕਰਨਾ ਬਹੁਤ ਅਫਸੋਸਨਯੋਗ ਹੈ